ਸਿਰ ਦਰਦ ਜਾਂ ਹੈਡੇਕ ਇੱਕ ਆਮ ਸਮੱਸਿਆ ਹੈ ਜੋ ਕਿ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਹੋ ਸਕਦੀ ਹੈ। ਇਹ ਸਿਰ ਵਿੱਚ ਦਰਦ ਜਾਂ ਭਾਰੀਪਨ ਦੇ ਰੂਪ ਵਿੱਚ ਮਹਿਸੂਸ ਹੁੰਦਾ ਹੈ ਅਤੇ ਕਈ ਵਾਰੀ ਇਹ ਆਮ ਤੌਰ 'ਤੇ ਸਹਿ ਜਾ ਸਕਣ ਵਾਲਾ ਹੁੰਦਾ ਹੈ, ਪਰ ਕਈ ਵਾਰ ਗੰਭੀਰ ਰੋਗਾਂ ਦਾ ਸੰਕੇਤ ਵੀ ਹੋ ਸਕਦਾ ਹੈ। ਸਿਰ ਦਰਦ ਦੇ ਕਈ ਕਾਰਨ ਹੋ ਸਕਦੇ ਹਨ: ਸਰੀਰਕ, ਮਾਨਸਿਕ ਜਾਂ ਵਾਤਾਵਰਣਿਕ। ਸਿਰ ਦਰਦ ਦੇ ਕਾਰਨਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਲੈਂਦੇ ਹਾਂ। ਕਈ ਵਾਰ ਤਣਾਅ ਕਰਕੇ ਵੀ ਸਿਰ ਵਿੱਚ ਦਰਦ ਹੁੰਦਾ ਹੈ। ਦਿਨ ਬ ਦਿਨ ਜ਼ਿੰਦਗੀ ਦੀ ਭੱਜ ਦੌੜ ਅਤੇ ਨੌਕਰੀ ਦਾ ਦਬਾਅ, ਪਰਿਵਾਰਕ ਸਮੱਸਿਆਵਾਂ ਜਾਂ ਪੜ੍ਹਾਈ ਦਾ ਤਣਾਅ, ਇਹ ਸਭ ਮਨ 'ਤੇ ਅਸਰ ਪਾਉਂਦੇ ਹਨ ਜੋ ਕਿ ਸਿਰ ਦਰਦ ਦਾ ਰੂਪ ਧਾਰ ਲੈਂਦੇ ਹਨ। ਜਾਂ ਫਿਰ ਜੇਕਰ ਨੀਂਦ ਵੀ ਪੂਰੀ ਨਹੀਂ ਹੁੰਦੀ ਜਾਂ ਸਰੀਰ ਥੱਕਿਆ ਹੋਇਆ ਹੋਵੇ ਤਾਂ ਵੀ ਸਿਰ ਵਿੱਚ ਦਰਦ ਹੋ ਜਾਂਦਾ ਹੈ। ਨੀਂਦ ਦੀ ਲੋੜ ਸਰੀਰ ਦੇ ਵਿਗਿਆਨਕ ਕਾਰਜਾਂ ਨੂੰ ਬਰਕਰਾਰ ਰੱਖਣ ਲਈ ਜ਼ਰੂਰੀ ਹੈ, ਪਰ ਜਦੋਂ ਇਹ ਨਹੀਂ ਹੁੰਦੀ ਤਾਂ ਦਿਮਾਗ 'ਤੇ ਵੱਧ ਦਬਾਅ ਪੈਂਦਾ ਹੈ ਅਤੇ ਸਿਰ ਦਰਦ ਦਾ ਕਾਰਨ ਬਣ ਜਾਂਦਾ ਹੈ। ਮਾਈਗ੍ਰੇਨ ਵੀ ਇੱਕ ਖਾਸ ਕਿਸਮ ਦਾ ਸਿਰ ਦਰਦ ਹੁੰਦਾ ਹੈ ਜੋ ਅਕਸਰ ਸਿਰ ਦੇ ਇੱਕ ਪਾਸੇ ਹੁੰਦਾ ਹੈ। ਇਸ ਦਰਦ ਨਾਲ ਕਈ ਵਾਰ ਬਹੁਤ ਹੀ ਜ਼ਿਆਦਾ ਉਲਟੀਆਂ, ਚੱਕਰ ਜਾਂ ਰੌਸ਼ਨੀ ਤੋਂ ਚਿੜ ਹੋਣ ਲੱਗਦੀ ਹੈ। ਮਾਈਗ੍ਰੇਨ ਹੋਣ ਦੇ ਕਾਰਨਾਂ ਵਿੱਚ ਹਾਰਮੋਨਲ ਬਦਲਾਅ, ਜਨਾਤਕ ਕਾਰਨ ਜਾਂ ਕੁਝ ਖਾਣ ਪੀਣ ਦੀਆਂ ਚੀਜ਼ਾਂ ਜਾਂ ਅਤਿ ਵਿਅਸਤ ਜੀਵਨ ਸ਼ੈਲੀ ਸ਼ਾਮਲ ਹੋ ਸਕਦੇ ਹਨ। ਲੰਮਾ ਸਮਾਂ ਸਕਰੀਨ ਦੇ ਸਾਹਮਣੇ ਬਿਤਾਉਣ ਨਾਲ ਵੀ ਅੱਖਾਂ ਨੂੰ ਥਕਾਵਟ ਹੁੰਦੀ ਹੈ ਅਤੇ ਇਸ ਨਾਲ ਵੀ ਦਿਮਾਗ 'ਤੇ ਦਬਾਅ ਪੈਂਦਾ ਹੈ ਜੋ ਕਿ ਸਿਰ ਦਰਦ ਦਾ ਰੂਪ ਲੈ ਸਕਦਾ ਹੈ। ਇਸ ਤੋਂ ਇਲਾਵਾ ਸਰੀਰ ਵਿੱਚ ਪਾਣੀ ਦੀ ਘਾਟ ਵੀ ਸਿਰ ਦਰਦ ਦਾ ਕਾਰਨ ਬਣਦੀ ਹੈ। ਡੀਹਾਈਡਰੇਸ਼ਨ ਨਾਲ ਬਲੱਡ ਸਰਕੂਲੇਸ਼ਨ 'ਤੇ ਅਸਰ ਪੈਂਦਾ ਹੈ ਅਤੇ ਜਿਸ ਨਾਲ ਦਿਮਾਗ ਨੂੰ ਆਕਸੀਜਨ ਦੀ ਘਾਟ ਮਹਿਸੂਸ ਹੁੰਦੀ ਹੈ। ਇਸ ਤੋਂ ਇਲਾਵਾ ਹਾਈ ਬਲੱਡ ਪ੍ਰੈਸ਼ਰ ਵਾਲੇ ਵਿਅਕਤੀਆਂ ਨੂੰ ਵੀ ਅਕਸਰ ਸਿਰ ਦਰਦ ਹੁੰਦਾ ਹੈ। ਐਲਰਜੀ ਜਾਂ ਸਾਈਨਸ ਦੇ ਕਾਰਨ ਕਈ ਵਾਰ ਮੌਸਮ ਦੀ ਤਬਦੀਲੀ ਜਾਂ ਧੂੜ ਮਿੱਟੀ ਦੇ ਨਾਲ ਵੀ ਐਲਰਜੀ ਹੋਣ ਨਾਲ ਵੀ ਸਿਰ ਵਿੱਚ ਦਰਦ ਹੋ ਸਕਦਾ ਹੈ। ਕੈਫੀਨ ਵਾਲੀਆਂ ਚੀਜ਼ਾਂ, ਚਾਹ, ਕੌਫੀ, ਕੋਲਡ ਡਰਿੰਕ ਆਦਿ ਦੀ ਲਤ ਹੋਣ 'ਤੇ ਫਿਰ ਉਹਨਾਂ ਨੂੰ ਅਚਾਨਕ ਛੱਡਣ ਨਾਲ ਵੀ ਸਿਰ ਵਿੱਚ ਦਰਦ ਮਹਿਸੂਸ ਹੁੰਦਾ ਹੈ। ਮਹਿਲਾਵਾਂ ਵਿੱਚ ਖਾਸ ਕਰਕੇ ਐਸਟ੍ਰੋਜਨ ਹਾਰਮੋਨ ਦੇ ਪੱਧਰ ਵਿੱਚ ਤਬਦੀਲੀ ਹੋਣ ਕਾਰਨ ਵੀ ਸਿਰ ਦਰਦ ਦਾ ਕਾਰਨ ਹੋ ਸਕਦਾ ਹੈ। ਕਈ ਵਾਰ ਸਿਰ ਦਰਦ ਕਿਸੇ ਗੰਭੀਰ ਬਿਮਾਰੀ ਦਾ ਇਸ਼ਾਰਾ ਕਰਦਾ ਹੈ। ਇਸ ਲਈ ਸਾਨੂੰ ਇਸ ਤੋਂ ਬਚਾਅ ਲਈ ਕੁਛ ਘਰੇਲੂ ਉਪਾਅ ਵੀ ਅਪਣਾ ਸਕਦੇ ਹਾਂ ਅਤੇ ਜੇਕਰ ਜ਼ਿਆਦਾ ਹੋਵੇ ਤਾਂ ਡਾਕਟਰ ਦੀ। ਸਿਰ ਦਰਦ ਤੋਂ ਬਚਣ ਲਈ ਕੁਝ ਘਰੇਲੂ ਇਲਾਜ। ਜੇਕਰ ਸਿਰ ਦਾ ਦਰਦ ਪੁਰਾਣਾ ਹੋਵੇ ਤਾਂ ਅੱਕ ਦੇ ਪੱਤਿਆਂ ਦਾ ਰਸ ਮੱਥੇ ਉੱਤੇ ਲਗਾ ਸਕਦੇ ਹੋ।
ਨੰਬਰ 2, ਨੱਕ ਦੀਆਂ ਨਾਸਾਂ ਵਿੱਚ ਦੋ ਦੋ ਬੂੰਦਾਂ ਸਰ੍ਹੋਂ ਦਾ ਤੇਲ ਪਾ ਕੇ ਨੱਕ ਨੂੰ ਛੁਣਕੋ। ਤੇਲ ਅਤੇ ਬਲਗਮ ਬਾਹਰ ਆ ਜਾਵੇਗੀ ਤੇ ਉਸ ਨੂੰ ਥੁੱਕ ਦਿਓ। ਥੋੜ੍ਹੀ ਦੇਰ ਬਾਅਦ ਸਿਰ ਦਾ ਦਰਦ ਰੁਕ ਜਾਵੇਗਾ। ਨੰਬਰ 3, ਲਾਲ ਇਲਾਇਚੀ ਦੀਆਂ ਛਿੱਲੜਾਂ ਨੂੰ ਸਿੱਲ 'ਤੇ ਪਾਣੀ ਨਾਲ ਘਿਸਾ ਕੇ ਮੱਥੇ ਉੱਤੇ ਚੰਦਨ ਦੀ ਤਰ੍ਹਾਂ ਲਗਾਉਣ ਨਾਲ ਵੀ ਸਿਰ ਦਰਦ ਵਿੱਚ ਕਾਫੀ ਆਰਾਮ ਮਿਲਦਾ ਹੈ। ਜੇਕਰ ਅੱਧੇ ਸਿਰ ਦਾ ਦਰਦ ਹੋਵੇ ਤਾਂ ਕਾਲੀ ਮਿਰਚ ਦੇ ਦੋ ਚੁਟਕੀ ਚੂਰਨ ਵਿੱਚ ਖੰਡ ਪਾ ਕੇ ਉਸ ਨੂੰ ਖਾ ਸਕਦੇ ਹੋ। ਕਾਗਜ਼ੀ ਨਿੰਬੂ ਦੇ ਰਸ ਦੀਆਂ ਚਾਰ ਬੂੰਦਾਂ ਨੱਕ ਵਿੱਚ ਪਾਓ ਤੇ ਇਸ ਨਾਲ ਵੀ ਸਿਰ ਦਰਦ ਨੂੰ ਆਰਾਮ ਮਿਲੇਗਾ। ਨੰਬਰ 6, ਬਿਨਾਂ ਦੁੱਧ ਦੀ ਚਾਹ ਬਣਾ ਕੇ ਉਸ ਵਿੱਚ ਅੱਧਾ ਚਮਚ ਨਿੰਬੂ ਨਿਚੋੜ ਕੇ ਪੀਓ। ਨਿੰਬੂ ਦੀਆਂ ਪੱਤੀਆਂ ਨੂੰ ਮਰੋੜ ਕੇ ਸੁੰਘਣ ਨਾਲ ਵੀ ਹਲਕੇ ਸਿਰ ਦੇ ਦਰਦ ਨੂੰ ਦੂਰ ਕੀਤਾ। ਇਹਨਾਂ ਘਰੇਲੂ ਨੁਸਖਿਆਂ ਨੂੰ ਅਪਣਾ ਕੇ ਅਸੀਂ ਕਾਫੀ ਹੱਦ ਤੱਕ ਸਿਰ ਦਰਦ ਤੋਂ ਰਾਹਤ ਪਾ ਸਕਦੇ ਹਾਂ ਅਤੇ ਜੇ ਲੋੜ ਹੋਵੇ ਤਾਂ ਡਾਕਟਰ ਦੀ ਸਲਾਹ ਲੈਣੀ ਵੀ ਜ਼ਰੂਰੀ।